ਦਾ ਇੱਕਾ ਜਿੰਦਾਬਾਦ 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 ਸਾਹ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ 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 ਆ ਮੇਰਾ ਨਾਮ ਸੁਜੀਤ ਸਿੰਘ ਆ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਮੈਂਬਰ ਐਸਕੇਮ ਨਾਨ ਪਾਰਟਿਕਲ ਔਰ ਜੋ ਪਿਛਲੇ 13 ਮਹੀਨੇ ਤੋਂ ਪਰਹੋ ਚੱਲੇ ਨੇ ਸਾਨੂੰ ਖਨੌਰੀ ਸ਼ੰਭੂ ਰਤਨਪੁਰਾ ਬਾਰਡਰ ਤੇ ਮੋਰਚਾ ਲਾ ਕੇ ਬੈਠੇ ਆ ਪੂਰੇ ਦੇਸ਼ ਦੇ ਕਿਸਾਨਾਂ ਦੀਆਂ 12 ਮੰਗਾਂ ਪਲੱਸ 13ਵੀਂ ਜਿਹੜੀ ਆ ਸਾਡੇ ਨਾਲ ਜੋ ਜ਼ੁਲਮ ਹੋਇਆ ਵਾ ਸ਼ੰਭੂ ਖਨੌਰੀ ਦੇ ਉੱਤੇ ਸਾਡਾ ਸ਼ੁਭਕਰਨ ਅਸ਼ੀਰਵਾਦ ਕੀਤਾ ਵਾ ਉਹ ਇਨਸਾਫ ਦੀ ਮੰਗ ਨੂੰ ਲੈ ਕੇ ਆਪਾਂ ਜਿਹੜਾ ਵਾ ਲਗਾਤਾਰ ਅੰਦੋਲਨ ਵਿੱਚ ਆਂ ਔਰ ਜਦੋਂ ਸਰਕਾਰ ਕੁੱਮ ਕੰਦੀ ਨੀਂਦ ਸੌਂਗੀ 18 ਫਰਵਰੀ 2024 ਤੋਂ ਬਾਅਦ ਕੋਈ ਮੀਟਿੰਗ ਨਹੀਂ ਦੇ ਰਹੀ ਸੀ ਕੋਈ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ ਔਰ ਉਦੋਂ ਸਰਦਾਰ ਜਗੀ ਸਿੰਘ ਢੱਲੇਵਾਲ ਨੇ ਇੱਕ ਕਰੜਾ ਫੈਸਲਾ ਲੈਂਦਾ ਹੋਇਆ 26 ਨਵੰਬਰ ਤੋਂ ਜਿਹੜਾ ਵਾ ਉਹ ਮਰਨਵਰ ਤੇ ਬੈਠਣ ਦਾ ਫੈਸਲਾ ਕੀਤਾ 26 ਨਵੰਬਰ ਨੂੰ ਜਦੋਂ ਪੁਲਿਸ ਸਵੇਰੇ ਚੱਕ ਲੈਂਦੀ 3 ਵਜੇ ਉਹਨਾਂ ਨੂੰ ਉਸ ਤੋਂ ਬਾਅਦ ਦਾਸ ਨੂੰ ਮੌਕਾ ਮਿਲਿਆ ਬੈਠਣ ਦਾ ਔਰ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਆਪਾਂ ਉਹਨਾਂ ਨੂੰ ਛੁਡਾ ਕੇ ਵਾਪਸ ਔਰ ਮੋਰਚੇ ਦਾ ਫੈਸਲਾ ਕਰਨ ਤੋਂ ਬਾਅਦ ਉਹ ਲਗਾਤਾਰ ਮਰਨਰ ਮਰਤੇ ਬੈਠੇ ਨੇ ਅੱਜ ਉਹਨਾਂ ਦੇ ਮਰਨਰ ਤੋਂ 100 ਦਿਨ ਪੂਰੇ ਹੋ ਚੁੱਕੇ ਨੇ ਔਰ ਅਸੀਂ ਉਹਨਾਂ ਦੇ ਸਰਥਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਪੂਰੇ ਸਟੇਟਾਂ ਦੇ ਵਿੱਚ ਇਕੱਲੇ ਪੰਜਾਬ 'ਚ ਨਹੀਂ ਪੂਰੇ ਹਿੰਦੁਸਤਾਨ ਦੇ ਕਿਉਂ ਜਿਹੜੀਆਂ ਮੰਗਾਂ ਨੇ ਪੂਰੇ ਕਿਸਾਨਾਂ ਪੰਜਾਬ ਦੇ ਹਿੰਦੁਸਤਾਨ ਦੀਆਂ ਮੰਗਾਂ ਨੇ ਤੋਂ 100-100 ਕਿਸਾਨ ਜਿਹੜਾ 100 ਜਾਂ ਉਸ ਤੋਂ ਵੱਧ ਕਿਸਾਨ ਜਿਹੜੇ ਨੇ ਉਹਦੇ ਸਰਥਨ ਬੈਠੇ ਹੋਏ ਨੇ ਤਾਂ ਕਿ ਉਸ ਆਗੂ ਨੂੰ ਪਤਾ ਲੱਗ ਸਕੇ ਪੂਰੇ ਦੇਸ਼ ਵਿੱਚ ਕਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਨੇ ਉਹਨਾਂ ਨੂੰ ਹੌਸਲਾ ਬਖਸ਼ਾਈ ਹੋ ਸਕੇ ਕਿਉਂਕਿ ਅੰਲਾ ਦਾਣਾ ਉਹਨਾਂ ਨੇ ਪਿਛਲੇ 100 ਦਿਨ ਤੋਂ ਮੂੰਹ ਨਹੀਂ ਪਾਇਆ ਸਿਰਫ ਐਮਰਜੈਂਸੀ ਮੈਡੀਕਲ ਰੇਟ ਜਿਹੜੀ ਆ ਉਹ ਦਿੱਤੀ ਜਾ ਰਹੀ ਉਹ 18 ਜਨਵਰੀ ਤੋਂ ਬਾਅਦ 55 ਦਿਨ ਬਾਅਦ ਦਿੱਤੀ ਜਾ ਰਹੀ ਜਦੋਂ ਹਾਲਤ ਚਲੀ ਆ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਲੈ ਕੇ ਆਈ ਸੀ ਸੋ ਅੱਜ ਵੀ ਅਸੀਂ ਇਹ ਅਪੀਲ ਕਰਦੇ ਕੇਂਦਰ ਸਰਕਾਰ ਕੋ ਦੇਸ਼ ਦੇ ਪ੍ਰਧਾਨ ਮੰਤਰੀ ਕੋ ਦੇਸ਼ ਦੇ ਗ੍ਰਹਿ ਮੰਤਰੀ ਕੋ ਖੇਤੀਬਾੜੀ ਮੰਤਰੀ ਕੋ ਕਿ ਜਿਹੜੀਆਂ ਮੰਗਾਂ ਨੇ ਪਹਿਲਾਂ ਤੁਸੀਂ ਸਾਨੂੰ ਲਿਖਤੀ ਤੌਰ ਤੇ ਪ੍ਰਵਾਨ ਕੀਤੀਆਂ ਹੋਈਆਂ ਨੇ ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਕੋਈ ਪਰੇਸ਼ਾਨੀ ਹੈ ਨਹੀਂ ਆ ਸੋ ਉਹਦੇ ਪੁਰਾਣੇ ਵਾਅਦੇ ਤੁਸੀਂ ਕੀਤੇ ਨੇ ਉਹਨਾਂ ਨੂੰ ਲਾਗੂ ਕਰਕੇ ਸਾਨੂੰ ਜਿਹੜਾ ਸਾਰੇ ਕਿਸਾਨਾਂ ਨੂੰ ਜਿਹੜਾ ਬਾ ਭਲੀ ਭੰਤੀ ਆਪਣੇ ਘਰ ਆਪਾਂ ਜਾਈਏ ਜਿਹੜਾ ਸਾਡਾ ਸਰਮੌਰ ਆਗੂ ਆ ਪੂਰੇ ਹਿੰਦੁਸਤਾਨ ਦਾ ਸਰਦਾਰ ਜੀ ਸੰਧਲੇਵਾਲ ਉਹਨੂੰ ਵੀ ਆਪਣਾ ਤੰਦਰੁਸਤ ਜਿਹੜਾ ਉਹਦੇ ਪਰਿਵਾਰ ਨਾਲ ਉਹਦੇ ਪਰਵਾਜ਼ ਚ ਲੈ ਕੇ ਜਾਈਏ ਇਸ ਕਰਕੇ ਅੱਜ ਜਿਹੜੇ ਅਸੀਂ ਸਲਤਨਾਂ ਦੇ ਬੈਠੇ ਹੋਏ ਆਪਾਂ ਆ ਜਿਹੜਾ ਧਰਨਾ ਲਾਏ ਬਾ ਬੈਠਿਓ ਕਿਉਂ ਬੈਠਿਓ ਜਿਹੜਾ ਕੱਲ ਜਿਹੜੀ ਗ੍ਰਿਫਤਾਰੀਆਂ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋ ਸਭ ਤੋਂ ਪਹਿਲਾਂ ਆਪਜੀ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਸਾਡੇ ਆਮ ਕਿਸਾਨਾਂ ਦੀ ਆਵਾਜ਼ ਜਿਹ ਸਰਕਾਰ ਤੱਕ ਤੇ ਆਮ ਪਬਲਿਕ ਤੱਕ ਪਹੁੰਚਾਉਣੀ ਹੈ ਸੋ ਅੱਜ ਤੁਸੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਬੈਠੇ ਹੋ ਅੱਜ ਸਾਡੇ ਸਰਮੋਰ ਆਗੂ ਸਰਦਾਰ ਅਜੀਤ ਸਿੰਘ ਡੱਲੇਵਾਲ ਸਾਹਿਬ ਜਿਨ੍ਹਾਂ ਨੂੰ ਅੱਜ 100 ਦਿਨ ਹੋ ਗਿਆ ਜਿਨ੍ਹਾਂ ਨੇ ਕੋਈ ਅੰਨ ਪਾਣੀ ਅੰਨ ਨਹੀਂ ਖਾਧਾ ਔਰ ਸਰਕਾਰਾਂ ਦੇ ਜਿਹੜੀ ਆਪਾਂ ਮੰਗਾਂ ਲੈ ਕੇ 13 ਮੰਗਾਂ ਲੈ ਕੇ ਬੈਠੇ ਆਂ ਸਰਕਾਰ ਉਹਨਾਂ ਤੇ ਗੌਰ ਨਹੀਂ ਹੀ ਕਰਦੀ ਜਿਹਦੇ ਤੇ ਹੁਣ ਸਰਕਾਰ ਅੱਗੇ ਮੀਟਿੰਗਾਂ ਲਈ ਜਿਹੜੀ ਹੈ ਉਹ ਟਾਈਮ ਦੇਣਾ ਚਾਲੂ ਕੀਤਾ ਉਹ ਵੀ ਇਹ ਆਮ ਕਿਸਾਨਾਂ ਦਾ ਡੱਲੀਆਲ ਸਾਹਿਬ ਨੇ ਜਿਹੜੇ ਜੁੜੇ ਹੋਏ ਲੋਕ ਨੇ ਡੱਲੀਆਲ ਸਾਹਿਬ ਨਾਲ ਉਹ ਕਿਸਾਨ ਜਿਹੜੇ ਉੱਥੇ ਜੁੜ ਕੇ ਬੈਠੇ ਨੇ ਔਰ ਜਿਹੜਾ ਥੱਲੋ ਪ੍ਰੈਸ਼ਰ ਬਣ ਰਿਹਾ ਔਰ ਖਨੋਰੀ ਬਾਰਡਰ ਦਾ ਸੰਭੂ ਦਾ ਰਤਨਗੜ ਦਾ ਇਹ ਜਿਹੜਾ ਪ੍ਰੈਸ਼ਰ ਆ ਇਹ ਸਰਕਾਰ ਕੋ ਟਾਈਮ ਲੈਕ ਦੇ ਰਿਹਾ ਔਰ ਜਿਹੜਾ ਕੱਲ ਦੀਆਂ ਗ੍ਰਿਫਤਾਰੀਆਂ ਦਾ ਉਹ ਭਗਵੰਤ ਮਾਨ ਨੇ ਜਿਹੜਾ ਵੀ ਕੰਮ ਕੀਤਾ ਹੈ ਜੇ ਤੇ ਲੋਕਤੰਤਰ ਤਰੀਕੇ ਨਾਲ ਸਾਡੇ ਕਿਸਾਨ ਜਿੰਨੇ ਵੀ ਬੈਠੇ ਨੇ ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠਦੇ ਨੇ ਉਹਦੇ ਚ ਕਿਸੇ ਦਾ ਅਸੀਂ ਰਸਤਾ ਰੋਕਣਾ ਨਹੀਂ ਚਾਹੁੰਦੇ ਜਿਹੜੀਆਂ ਸਰਕਾਰ ਨਹੀਂ ਮੰਗਾ ਮੰਨਦੀ ਜਦੋਂ ਮਜਬੂਰਨ ਸਾਨੂੰ ਧਰਨੇ ਤੇ ਬੈਠਣਾ ਪੈਂਦਾ ਤੇ ਫਿਰ ਇਹ ਗ੍ਰਿਫਤਾਰੀਆਂ ਕਰਨੀਆਂ ਚੱਲੂ ਕਰਦੀਆਂ ਨੇ ਪਰ ਸਰਕਾਰਾਂ ਨੂੰ ਮੈਂ ਇਹ ਗੱਲ ਪੁੱਛਣੀ ਹੈ ਚਾਹੁੰਨਾ ਕਿ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਭਗਵੰਤ ਮਾਨ ਹੁਣੇ ਆਪ ਧਰਨੇ ਲਾਉਂਦੇ ਰਹੇ ਨੇ ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਧਰਨੇ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ ਪਰ ਅੱਜ ਜਦੋਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਭਗਵੰਤ ਮਾਨ ਨੂੰ ਜਲੂਨ ਹੋ ਰਹੀ ਹੈ ਪਰ ਉਹਦੀ ਜਲੂਨ ਜਿਹੜੀ ਹੈ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਲਾ ਦਿੰਦੇ ਨੇ